ਤੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ। ਦੱਸਦੇ ਕਿ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਈ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ। ਵੀਹ ਅਕਤੂਬਰ ਤੱਕ ਪੰਚਾਇਤੀ ਚੋਣਾਂ ਜਿਹੜੀਆਂ ਨੇ ਉਹ ਕਰਵਾਈਆਂ ਜਾਣਗੀਆਂ। ਤੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗੁਲ ਜਿਹੜਾ ਹੈ ਵੱਜ ਚੁੱਕਿਆ ਹੈ। ਪੰਚਾਇਤੀ ਚੋਣਾਂ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਈ ਹੈ ਤੇ ਵੀਹ ਤਰੀਕ ਤੱਕ ਦਾ ਜਿਹੜਾ ਹੈ ਸਮਾਂ ਦਿੱਤਾ ਗਿਆ। ਵੀਹ ਅਕਤੂਬਰ ਤੱਕ ਇਹ ਚੋਣਾਂ ਜਿਹੜੀਆਂ ਨੇ ਕਰਵਾਈਆਂ ਜਾਣਗੀਆਂ ਤੇ ਪੰਚਾਇਤੀ ਚੋਣਾਂ ਜਿਹੜੀਆਂ ਨੇ ਵੀਹ ਅਕਤੂਬਰ ਤੱਕ ਕਰਵਾਈਆਂ ਜਾਣਗੀਆਂ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਲਈ ਬਿਗੁਲ ਵਜਾਇਆ ਜਾ ਚੁੱਕਿਆ ਹੈ। ਪੰਚਾਇਤੀ ਚੋਣਾਂ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਈ ਹੈ ਤੇ ਵੀਹ ਅਕਤੂਬਰ ਤੱਕ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ। ਤੇ ਗਵਰਨਰ ਆਫ ਪੰਜਾਬ ਦੇ ਵੱਲੋਂ ਜਿਹੜਾ ਹੈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਦੱਸਦੇ ਕਿ ਵੀਹ ਅਕਤੂਬਰ ਤੱਕ ਚੋਣਾਂ ਕਰਵਾਈਆਂ ਜਾਣਗੀਆਂ। ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਬਿਗੁਲ ਵੱਜਿਆ ਹੈ। ਗਵਰਨਰ ਆਫ ਪੰਜਾਬ ਜਿਹੜਾ ਹੈ, ਗਵਰਨਮੈਂਟ ਆਫ ਪੰਜਾਬ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਪੰਚਾਇਤੀ ਚੋਣਾਂ ਨੂੰ ਲੈ ਕੇ ਗਵਰਨਮੈਂਟ ਆਫ ਪੰਜਾਬ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਤੇ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਕੁਲਵੀਰ ਜੁੜ ਚੁੱਕੇ ਨੇ। ਕੁਲਵੀਰ, ਕੀ ਲੱਗ ਰਿਹਾ ਹੈ ਪੰਚਾਇਤੀ ਚੋਣਾਂ ਦੇ ਵਿੱਚ ਕੀ ਕੁਝ ਖਾਸ ਰਹੇਗਾ? ਬਿਗੁਲ ਵਜਾਇਆ ਜਾ ਚੁੱਕਿਆ ਹੈ।
ਬਿਲਕੁਲ, ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਚਾਇਤੀ ਚੋਣਾਂ ਜਿਹੜੀਆਂ ਹੈਗੀਆਂ ਪੰਜਾਬ ਦੇ ਵਿੱਚ ਪੈਂਡਿੰਗ ਪਈਆਂ ਨੇ ਤੇ ਇਸ ਕਰਕੇ ਹੁਣ ਜਿਸ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਜਿਹੜਾ ਹੈਗਾ ਪੰਚਾਇਤੀ ਰਾਜ ਐਕਟ ਦੇ ਵਿੱਚ ਇੱਕ ਸੰਸ਼ੋਧਨ ਵੀ ਲੈ ਕੇ ਆਈ ਹੈ, ਜਿਸ ਬਿੱਲ ਨੂੰ ਵੀ ਗਵਰਨਰ ਨੇ ਮਨਜ਼ੂਰੀ ਦੇ ਦਿੱਤੀ ਦੇ ਦਿੱਤੀ ਜਿਸ ਦੇ ਤਹਿਤ ਕੋਈ ਵੀ ਜਿਹੜੀ ਰਾਜਨੀਤਿਕ ਪਾਰਟੀ ਹੈ ਉਸ ਸਿੰਬਲ ਦੇ ਉੱਤੇ ਚੋਣ ਜਿਹੜਾ ਹੈਗਾ ਪੰਚਾਇਤੀ ਉਹ ਨਹੀਂ ਲੜਿਆ ਜਾ ਸਕੇਗਾ। ਤਾਂ ਇਹ ਬਿੱਲ ਵੀ ਜਿਹੜਾ ਹੈਗਾ ਉਹ ਹੁਣ ਕਿਉਂਕਿ ਕਾਨੂੰਨ ਬਣ ਗਿਆ ਹੈ ਤਾਂ ਹੁਣ ਇਹ ਵੀ ਲਾਗੂ ਹੋ ਜਾਏਗਾ। ਇਸ ਕਰਕੇ ਹੁਣ ਤਿਆਰੀ ਜਿਹੜੀ ਹੈਗੀ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਸੀ, ਕਿਉਂਕਿ ਜਦੋਂ ਇਹ ਬਿੱਲ ਵੀ ਜਦੋਂ ਲੈ ਕੇ ਆਂਦਾ ਗਿਆ ਸੀ ਉਸ ਵੇਲੇ ਵੀ ਸਰਕਾਰ ਨੇ ਇਹ ਕਿਹਾ ਸੀ ਕਿ ਪੰਚਾਇਤੀ ਚੋਣਾਂ ਦੀ ਜਿਹੜੀਆਂ ਤਿਆਰੀ ਹੈ ਉਹ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਤਾਂ ਹੁਣ ਜਿਸ ਤਰ੍ਹਾਂ ਦੇ ਨਾਲ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਜਿਹੜੇ ਪੰਚਾਇਤੀ ਚੋਣਾਂ ਜਿਹੜੀਆਂ ਹੈਗੀਆਂ ਉਹ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਨੇ, ਤਾਂ ਸਰਕਾਰ ਵੀ ਕਿਤੇ ਨਾ ਕਿਤੇ ਜਿਹੜੀ ਹੈਗੀ ਹੈ ਉਹ ਤਿਆਰੀ ਚੋਣਾਂ ਵਾਸਤੇ ਕਰੀ ਬੈਠੀ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਕਿਹਾ ਜਾਵੇ ਕਿ ਪੰਚਾਇਤਾਂ ਜਿਹੜੀਆਂ ਹੈਗੀਆਂ, ਪੰਚਾਇਤੀ ਚੋਣਾਂ ਜਿਹੜੀਆਂ ਹੈਗੀਆਂ ਉਹ ਪੈਂਡਿੰਗ ਸਨ ਤੇ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਤੋਂ ਵੱਧ ਪੰਚਾਇਤਾਂ ਜਿਹੜੀਆਂ ਹੈਗੀਆਂ ਨੇ ਉਹ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਇਹ ਚੋਣ ਹੋਣੀ ਹੈ।
ਤੇ ਕੁਲਵੀਰ, ਜਦੋਂ ਹੁਣ ਪੰਚਾਇਤੀ ਚੋਣਾਂ ਦੇ ਜਿਹੜਾ ਬਿੱਲ ਹੈ, ਨਵਾਂ ਬਿੱਲ ਪੰਚਾਇਤੀ ਰੂਲਸ ਨੂੰ ਲੈ ਕੇ ਜਦੋਂ ਲਾਗੂ ਹੋ ਜਾਵੇਗਾ, ਕੀ ਲੱਗਦਾ ਹੈ ਕਿ ਕੁਝ ਬਦਲਾਵ ਜਿਹੜਾ ਹੈ ਪੁਰਾਣੀਆਂ ਚੋਣਾਂ ਦੇ ਤਰੀਕੇ ਦੇ ਵਿੱਚ ਤੇ ਹੁਣ ਜਦੋਂ ਦੁਬਾਰਾ ਬਿੱਲ ਲਾਗੂ ਹੋਣ ਤੋਂ ਬਾਅਦ ਹੋਣਗੀਆਂ ਤੇ ਕੀ ਕੁਝ ਫਰਕ ਰਹੇਗਾ?
ਦੇਖੋ, ਜਿਹੜੀਆਂ ਰਾਜਨੀਤਿਕ ਪਾਰਟੀਆਂ ਦੇ ਉੱਤੇ ਚੋਣ ਲੜੇ ਜਾਂਦੇ ਸਨ ਕਈ ਥਾਵਾਂ ਤੇ, ਉਹ ਪਾਰਟੀ ਚੁਣਾਵ ਚਿੰਨ੍ਹ ਤੇ ਚੋਣ ਜਿਹੜਾ ਹੈਗਾ ਇਹ ਪੰਚਾਇਤੀ ਚੋਣ ਹੁਣ ਨਹੀਂ ਲੜਿਆ ਜਾਵੇਗਾ, ਕਿਉਂਕਿ ਇਸ ਦੇ ਪਿੱਛੇ ਸਰਕਾਰ ਦਾ ਮਕਸਦ ਇਹ ਸੀ ਕਿ ਪੰਚਾਇਤੀ ਚੋਣਾਂ ਦੇ ਵਿੱਚ ਜੇ ਪਾਰਟੀ ਸਿੰਬਲ ਤੇ ਚੋਣ ਜਿਹੜੇ ਹੈਗੇ ਨੇ ਉਹ ਲੜੇ ਜਾਂਦੇ ਨੇ, ਤਾਂ ਇਸ ਦੇ ਨਾਲ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਵਿਖਰੇਵਾਂ ਹੈ ਆਪਸੀ ਲੋਕਾਂ ਦੇ ਵਿੱਚ ਉਹ ਪੈਂਦਾ ਤੇ ਭਾਈਚਾਰਾ ਜਿਹੜਾ ਹੈਗਾ ਉਹ ਉਹ ਜਿਹੜਾ ਹੈਗਾ ਉਸਨੂੰ ਉਹ ਘੱਟ ਹੁੰਦਾ। ਇਸ ਕਰਕੇ ਇਸ ਬਿੱਲ ਨੂੰ ਲੈ ਕੇ ਆਂਦਾ ਸੀ ਤੇ ਹੁਣ ਇਹ ਜਿਹੜੀਆਂ ਚੋਣ ਹੋਣ ਜਾ ਰਹੀਆਂ ਨੇ, ਇਹਨਾਂ ਦੇ ਵਿੱਚ ਕੋਈ ਵੀ ਉਮੀਦਵਾਰ ਜਿਹੜਾ ਹੈਗਾ ਉਹ ਕਿਸੇ ਰਾਜਨੀਤਿਕ ਪਾਰਟੀ ਦੇ ਚੋਣ ਨਿਸ਼ਾਨ ਦੇ ਉੱਤੇ ਚੋਣ ਨਹੀਂ ਲੜ ਸਕੇਗਾ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਕੁਲਵੀਰ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਬਿਗੁਲ ਜਿਹੜਾ ਹੈ ਵਜਾਇਆ ਜਾ ਚੁੱਕਿਆ ਹੈ। ਪੰਚਾਇਤੀ ਚੋਣਾਂ ਨੂੰ ਲੈ ਕੇ ਨੋਟੀਫਿਕੇਸ਼ਨ ਗਵਰਨਮੈਂਟ ਆਫ ਪੰਜਾਬ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ ਤੇ ਦੱਸਦੇ ਕਿ ਵੀਹ ਅਕਤੂਬਰ ਤੱਕ ਇਹ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ।